ਤੇ ਭਗਤ ਸੂਰਦਾਸ ਨੂੰ ਸੰਗਤ ਜੀ ਜਦੋਂ ਪਤਾ ਲੱਗਿਆ ਹੈ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਇੱਕ ਜਹਾਜ਼ ਬਣਾ ਰਹੇ ਨੇ, ਬਾਣੀ ਦਾ ਜਹਾਜ਼, ਤੇ ਉਸ ਜਹਾਜ਼ ਦੀ ਜਿਹੜਾ ਪ੍ਰਕਾਸ਼ ਹੈ ਸ੍ਰੀ ਹਰਿਮੰਦਰ ਸਾਹਿਬ ਵਿੱਚ ਹੋਣਾ ਹੈ, ਤੇ ਵੱਡੇ ਵੱਡੇ ਵਿਦਵਾਨ ਲੋਕ ਆ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਜੋਦੜੇ ਕਰਦੇ ਨੇ ਕਿ ਸਾਡੀ ਬਾਣੀ ਦੀ ਦਰਜ ਕੀਤੀ ਜਾਏ। ਤੇ ਇਸ ਸੂਰਦਾਸ ਦੇ ਮਨ ਦੇ ਵਿੱਚ ਪ੍ਰਸ਼ਨ ਪੈਦਾ ਹੋਇਆ ਹੈ ਕਿ ਕਿਉਂ ਨਾ ਮਨਾ ਤੂੰ ਵੀ ਜਾ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਬੈਠ ਪਏ। ਤੇ ਸੰਗਤ ਜੀ, ਹੈਰਾਨਗੀ ਦੀ ਗੱਲ ਹੈ ਕਿ ਸੂਰਦਾਸ ਨੇਤਰਾਂ ਤੋਂ ਹੀਨ ਹੈ, ਨੇਤਰਾਂ ਦੀ ਜੋਤ ਕੋਲ ਨਹੀਂ ਹੈ, ਤੇ ਭਲੇ ਸਮੇਂ ਵਿੱਚ ਕੋਈ ਸਾਧਨ ਨਹੀਂ ਸਨ ਜਿਨ੍ਹਾਂ ਸਾਧਨਾਂ ਤੇ ਜਾ ਕਰਕੇ ਪਹੁੰਚਿਆ ਜਾ ਸਕੇ। ਅੱਜ ਜੇ ਸੰਗਤ ਜੀ ਅਸੀਂ ਸ੍ਰੀ ਹਜ਼ੂਰ ਸਾਹਿਬ ਜਾਣਾ ਹੈ ਤੇ ਜਹਾਜ਼ ਚੱਲਦੇ ਨੇ 2 ਘੰਟੇ, ਜਿੱਥੇ ਮਰਜ਼ੀ ਪਹੁੰਚਿਆ ਜਾ ਸਕਦਾ। ਤੇ ਸੰਗਤ ਜੀ, ਭਗਤ ਸੂਰਦਾਸ ਜੀ ਨੂੰ ਬਿੰਦਰਾਬਨ ਤੋਂ ਚੱਲ ਕੇ ਹਰਿਮੰਦਰ ਸਾਹਿਬ ਆਉਂਦਿਆਂ ਆਉਂਦਿਆਂ 5.5 ਮਹੀਨੇ ਲੱਗ ਗਏ। ਨੇਤਰਾਂ ਤੋਂ ਹੀਨ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸ੍ਰੀ ਚਰਨ ਕਮਲਾਂ ਵਿੱਚ ਅਰਦਾਸਾਂ ਸੋਧ ਕੇ ਤੇ ਤੁਰ ਪਿਆ ਹੈ। ਕੋਈ 2 ਕਦਮ ਚਲਾ ਦਿੰਦਾ ਹੈ, ਕੋਈ ਉੱਥੋਂ ਤੱਕ ਛੱਡ ਆਉਂਦਾ ਹੈ, ਕੋਈ ਰਾਤ ਰਹਿਣ ਵਾਸਤੇ ਟਿਕਾਣਾ ਦੇ ਦਿੰਦਾ ਹੈ। ਤੇ ਸੰਗਤ ਜੀ, ਇਤਿਹਾਸ ਦੱਸਦਾ ਹੈ ਕਿ ਇਹ ਸੱਚ ਹੈ, 5.5 ਮਹੀਨਿਆਂ ਬਾਅਦ ਜਦੋਂ ਇਹ ਸਰੀਰ ਹਰਿਮੰਦਰ ਸਾਹਿਬ ਪੁੱਜਿਆ ਹੈ ਤੇ ਤਨ ਦੇ ਸਾਰੇ ਕੱਪੜੇ ਪਾਟ ਚੁੱਕੇ, ਫਟ ਚੁੱਕੇ ਨੇ, ਪੈਰਾਂ ਵਿੱਚ ਛਾਲੇ ਪਏ ਹੋਏ ਨੇ, ਨੇਤਰਾਂ ਤੋਂ ਹੀਨ ਹੈ। ਜਿਨ੍ਹਾਂ ਦੇ ਹਿਰਦੇ ਵਿੱਚ ਸੰਗਤ ਜੀ ਗੁਰੂ ਦੇ ਪ੍ਰੇਮ ਦਾ ਰਸ ਪੈਦਾ ਹੋ ਜਾਂਦਾ ਹੈ, ਫੇਰ ਭਾਵੇਂ ਉਹ ਬਚਪਨ ਹੈ, ਭਾਵੇਂ ਜਵਾਨੀ ਹੈ ਤੇ ਭਾਵੇਂ ਬੁਢੇਪਾ ਹੈ, ਉਹ ਜਿਹੜਾ ਰਸ ਹੈ ਉਹਨੂੰ ਕੋਈ ਰੋਕ ਨਹੀਂ ਸਕਦਾ ਹੈ, ਕੋਈ ਉਹਨੂੰ ਬਾਧਾ ਨਹੀਂ ਬੰਨ੍ਹ ਸਕਦਾ। ਤੇ ਇਸ ਸਰੀਰ ਭਗਤ ਸੂਰਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸ੍ਰੀ ਚਰਨ ਕਮਲਾਂ ਵਿੱਚ ਆਣ ਮੱਥਾ ਟੇਕਿਆ। ਹੋਰ ਵੀ ਬਹੁਤ ਸਾਰੇ ਵਿਦਵਾਨਾਂ ਨੇ ਆਪਣੇ ਵਿਚਾਰ, ਆਪਣੀ ਬਾਣੀ ਰੱਖੀ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੀ ਬਾਣੀ ਨੂੰ ਰਿਜੈਕਟ ਕਰ ਦਿੱਤਾ। ਤੇ ਅਖੀਰ ਤੇ ਸੂਰਦਾਸ ਭਗਤ ਜੀ ਨੂੰ ਕਹਿੰਦੇ ਨੇ ਕਿ ਤੁਸੀਂ ਆਪਣੀ ਬਾਣੀ ਸੁਣਾਓ, ਅਸੀਂ ਅਸਲ ਵਿੱਚ ਤੁਹਾਡੀ ਹੀ ਉਡੀਕ ਕਰ ਰਹੇ ਸਾਂ। ਤੇ ਭਗਤ ਸੂਰਦਾਸ ਕੋਲ ਇੱਕ ਸਾਜ਼ ਹੈ ਜਿਹਦਾ ਨਾਂ ਹੈ ਇੱਕ ਤਾਰਾ। ਇਹਨੇ ਸੰਗਤ ਜੀ ਜਦੋਂ ਇੱਕ ਤਾਰੇ ਨੂੰ ਵਜਾ ਕੇ ਅਲਾਪ ਲਾਇਆ ਹੈ ਤੇ ਉਹ ਅਲਾਪ ਇੰਨਾ ਲੰਬਾ ਤੇ ਇੰਨਾ ਰਸ ਭਿੰਨਾ ਹੋ ਗਿਆ ਹੈ ਕਿ ਕਈ ਘੰਟੇ ਤੱਕ ਅਲਾਪ ਚੱਲਦਾ ਰਿਹਾ ਹੈ, ਕਈ ਘੰਟੇ ਤੱਕ। ਤੇ ਅਲਾਪ ਤੋਂ ਪਿੱਛੇ ਨਹੀਂ ਹੁਣ ਮੁੜਿਆ ਜਾ ਰਿਹਾ ਹੈ।
ਦੁਪਹਿਰਾਂ ਢਲ ਗਈਆਂ ਨੇ ਤੇ ਸ਼ਬਦ ਉਚਾਰਨ ਕੀਤਾ ਹੈ, ਛਾਡ ਮਨ ਹਰ ਬੇਮੁਖਨ ਸਿਉ ਸੰਗ। ਇਹ ਪੰਕਤੀ ਇੰਨੀ ਹੀ, ਇੱਕੋ ਹੀ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਚ, ਬਸ ਇੱਕੋ ਹੀ ਪੰਕਤੀ ਸੂਰਦਾਸ ਜੀ ਦੀ, ਜਿਹੜੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕੀਤੀ ਹੈ। ਛਾਡ ਮਨ ਹਰ ਬੇਮੁਖਨ ਸਿਉ ਸੰਗ। ਇੱਕੋ ਹੀ ਪੰਕਤੀ ਤੇ ਭਗਤ ਸੂਰਦਾਸ ਅਟਕ ਗਿਆ ਹੈ, ਇੰਨਾ ਗਹਿਰਾ ਚਲਾ ਗਿਆ ਹੈ, ਇੰਨਾ ਰਸ ਵਿੱਚ ਚਲਾ ਗਿਆ ਹੈ ਸੰਗਤ ਜੀ ਕਿ ਦੁਪਹਿਰਾਂ ਢਲਣੀਆਂ ਸ਼ੁਰੂ ਹੋ ਗਈਆਂ ਨੇ, ਲੰਗਰ ਦੇ ਸਮੇਂ ਹੋ ਗਏ ਨੇ। ਸੰਗਤਾਂ ਨੇ ਆ ਕਰਕੇ ਬੇਨਤੀ ਕੀਤੀ ਹੈ, ਕਿਉਂਕਿ ਸਤਿਗੁਰ ਭੋਗ ਲਾਉਂਦੇ ਨੇ, ਸੰਗਤ ਬਾਅਦ ਵਿੱਚ ਛਕਦੀ ਹੈ। ਤੇ ਸਤਿਗੁਰਾਂ ਨੂੰ ਬੰਨ੍ਹ ਲਿਆ ਹੈ, ਸਤਿਗੁਰਾਂ ਦੇ ਸ੍ਰੀ ਚਰਨ ਕਮਲਾਂ ਨਾਲ ਐਸਾ ਪ੍ਰੇਮ ਬਣਿਆ ਹੈ। ਤੇ ਸੰਗਤ ਜੀ, ਫੇਰ ਸਮਾਂ ਵੇਖਦੇ ਹੋਏ ਸਤਿਗੁਰਾਂ ਨੇ ਭਗਤ ਸੂਰਦਾਸ ਦੇ ਸਿਰ ਤੇ ਹੱਥ ਰੱਖ ਕੇ ਤੇ ਲੰਗਰ ਦੀ ਮਰਿਆਦਾ ਜਿਹੜੀ ਹੈ ਉਹਨੂੰ ਚਲਾਉਣਾ ਕੀਤਾ ਹੈ, ਸੰਗਤਾਂ ਨੂੰ ਲੰਗਰ ਛਕਾਉਣਾ ਕੀਤਾ ਹੈ। ਤੇ ਇੱਕੋ ਹੀ ਜਿਹੜੀ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਵਿੱਚ, ਸਿਰਫ ਇੰਨੀ ਕੁ ਹੀ ਪੰਕਤੀ ਦਰਜ ਹੈ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਤੇ ਫਿਰ ਇਸ ਪੰਕਤੀ ਤੋਂ ਅੱਗੇ ਇਸ ਭਗਤ ਦੇ ਵਿਚਾਰਾਂ ਨੂੰ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਖੋਲ੍ਹਣਾ ਕੀਤਾ ਹੈ ਤੇ ਅਗਲੀ ਬਾਣੀ ਆਪਣੇ ਨਾਂ ਹੇਠ ਦਰਜ ਕੀਤੀ ਹੈ। ਤੇ ਉਸ ਸਾਰੀ ਬਾਣੀ ਵਿੱਚ ਦੱਸਣਾ ਕੀਤਾ ਹੈ ਕਿ ਭਗਤਾਂ ਦੀ ਸੁਰਤ ਕਿੱਥੇ ਖੜੀ ਹੁੰਦੀ ਹੈ, ਉਹਨਾਂ ਦੀ ਸੁਰਤ ਵਿੱਚ ਗਹਿਰਾਈ ਕਿੰਨੀ ਹੁੰਦੀ ਹੈ, ਉਹਨਾਂ ਦੀ ਸੁਰਤ ਵਿੱਚ ਪ੍ਰੇਮ ਕਿੰਨਾ ਹੁੰਦਾ ਹੈ। ਤੇ ਸੰਗਤ ਜੀ, ਸਾਡੇ ਘਰ ਵਿੱਚ ਗੰਗਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜਹਾਜ਼ ਸੱਚਖੰਡ ਤੱਕ ਪਹੁੰਚਾਉਣ ਵਾਸਤੇ ਸਾਨੂੰ ਤਿਆਰ ਹੈ। ਦਇਆ ਰਹਿਮਤਾਂ ਮੰਗੀਏ ਸਤਿਗੁਰਾਂ ਤੋਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਤੇ ਬਾਣੀ ਦੇ ਧਾਰਨੀ ਹੋ ਕਰਕੇ ਆਪਣਾ ਆਇਆ ਸੇਵਾ ਕਰਨਾ।